ਪਾਇਲ ਹਲਕੇ ਦੀ ਮਸ਼ਹੂਰ ਨਸ਼ਾ ਤਸਕਰ THAR girl ਸਮੇਤ ਕਈਆਂ ਦੇ ਘਰ ਤੇ ਚੱਲਿਆ ਪੀਲਾ ਪੰਜਾ। ਮਿਲੀ ਜਾਣਕਾਰੀ ਅਨੁਸਾਰ ਪਾਇਲ ਦੇ ਪਿੰਡ ਧਮੋਟ ਵਿਖੇ ਨਸ਼ਾ ਤਸਕਰਾਂ ਦੇ ਨਜਾਇਜ਼ ਕਬਜ਼ਿਆਂ ਤੇ ਪੀਲਾ ਪੰਜਾ ਚਲਾਇਆ ਗਿਆ। ਇਸ ਮੌਕੇ ਗੱਲਬਾਤ ਕਰਦੇ ਹੋਏ ਐਸਐਸਪੀ ਖੰਨਾ ਡਾਕਟਰ ਜੋਤੀ ਯਾਦਵ ਨੇ ਕਿਹਾ, ਨਸ਼ਾ ਤਸਕਰ ਨੂੰ ਬਖਸ਼ਿਆ ਨਹੀਂ ਜਾਵੇਗਾ। ਉੱਥੇ ਹੀ ਉਹਨਾਂ ਨੇ ਕਰੋੜਾਂ ਰੁਪਏ ਦੇ ਡਰੱਗ ਰੈਕਟ ਚਲਾਉਣ ਵਾਲੇ ਗੁਰਦੀਪ ਸਿੰਘ ਰਾਣੋ ਦੀ ਸੰਪਤੀ ਨੂੰ ਲੈ ਕੇ ਵੱਡਾ ਬਿਆਨ ਦਿੱਤਾ। ਜਲਦ ਹੀ ਰਾਣੋ ਦੇ ਮਕਾਨ ਤੇ ਪੀਲਾ ਪੰਜੇ ਦੀ ਕਾਰਵਾਈ ਕੀਤੀ ਜਾਵੇਗੀ। ਤੇ ਐਸਐਸਪੀ ਨੇ ਦੱਸਿਆ ਕਿ ਧਮੋਟ ਦੇ ਵਿੱਚ ਨਸ਼ਾ ਤਸਕਰ ਪਲਵਿੰਦਰ ਸਿੰਘ ਪੱਪੂ ਅਤੇ ਉਸ ਦਾ ਲੜਕਾ ਨਸ਼ਾ ਤਸਕਰੀ ਕਰਦੇ ਸੀ, ਜੋ ਕਿ ਹੁਣ ਜੇਲ੍ਹ ਦੇ ਵਿੱਚ ਬੰਦ ਹਨ। ਉੱਥੇ ਹੀ ਇਸ ਪਿੰਡ ਦੇ ਸਤਵਿੰਦਰ ਸਿੰਘ ਬੋਵੀ ਖਿਲਾਫ ਤੇਰਾਂ ਕੇਸ ਦਰਜ ਹਨ ਅਤੇ THAR girl ਦੇ ਨਾਮ ਨਾਲ ਮਸ਼ਹੂਰ ਸਰਬਜੀਤ ਕੌਰ ਅਤੇ ਉਸ ਦੀ ਮਾਂ ਤੇ ਵੀ ਕੇਸ ਦਰਜ ਹਨ।
ਨਾਟਾ ਸਾਡੇ ਤੇ ਅੱਗੇ ਚਾਰ ਦੋ ਸਾਲ ਹੋ ਗਏ ਕੰਧ ਢਾਈ ਨੂੰ, ਸਾਡੀ ਉਹ ਨਹੀਂ ਬਣੀ, ਸਾਡਾ ਮਕਾਨ ਕਿੱਥੋਂ ਬਣੂਗਾ? ਹਾਏ।
ਇਹ ਘਰ ਕਾਹਦੇ ਢਾਹ ਰਹੇ ਨੇ ਤੁਹਾਡਾ?
ਹਾਂਜੀ।
ਕਿਉਂ ਢਾਉਣ ਲੱਗੇ ਨੇ?
ਪਤਾ ਨਹੀਂ ਮੈਨੂੰ ਕਿਉਂ, ਤਾਂ ਇਹਦੇ ਅਹ, ਡੈਡੀ ਦੇ ਤਰੀਕਾਂ ਨੇ ਆਹ ਪਏ ਹੋਏ।
ਕੋਈ ਨਸ਼ੇ ਨੁਸ਼ੇ ਦਾ ਪਰਚਾ ਦਰਜ ਨੇ?
ਹਾਂਜੀ।
ਨਸ਼ੇ ਦੇ ਪਰਚੇ ਦਰਜ ਨੇ ਕੋਈ?
ਨਹੀਂ ਨਹੀਂ, ਨਸ਼ੇ ਪਰਚੇ ਨਹੀਂ ਹੈਗੇ, ਇਹਦੇ ਡੈਡੀ ਦੇ ਪਰਚੇ ਨੇ। ਹਾਏ, ਸਾਡਾ ਤਾਂ ਇਹੀ ਨਹੀਂ ਤਾਂ, ਹਾਏ ਹਾਏ।
ਤੇ ਮਕਾਨ ਢਾਹ ਰਹੇ ਨੇ, ਕੀ ਕਹਿੰਦੇ ਹੋ ਤੁਸੀਂ?
ਅਸੀਂ ਇਹੀ ਕਹਿੰਦੇ, ਸਾਡੀ ਰਿਕੁਐਸਟ ਹੈ ਇਹਦੇ ਵਿੱਚ ਇਹ ਆ ਵੀ ਸਾਡੇ ਸਟੇ ਹੋਈ ਹੋਈ ਹੈ, ਬਾਰਾਂ ਤਰੀਕ ਹੈ ਜਿਹੜੀ ਹੋਈ ਹੈ ਤਰੀਕ।
ਫੇਰ ਦਿਖਾਈਆ ਤੁਸੀਂ ਇਹਨਾਂ ਨੂੰ?
ਆਹ ਦੇਖੋ, ਸਾਡੇ ਕੋਲ ਆ।
ਕੋਈ ਮੁਕੱਦਮੇ ਦਰਜ ਨੇ ਤੁਹਾਡੇ ਤੇ? ਕੋਈ ਨਸ਼ੇ ਨੁਸ਼ੇ ਦੇ ਮੁਕੱਦਮੇ?
ਜਿਹੜਾ ਉਹ ਅੰਦਰ ਨੇ।
ਹੈ?
ਉਹ ਅੰਦਰ ਨੇ ਮੁੰਡੇ।
ਤੁਹਾਡੇ ਬੇਟੇ ਨੇ? ਤੁਹਾਡੇ ਤੁਹਾਡੇ ਬੱਚੇ ਨੇ?
ਉਹਨਾਂ ਬੱਚਿਆਂ ਨੂੰ ਮੇਰੇ।